ਹੋ ਤਾਂ ਵਧੀਆ ਮਾਹਰਾ ਨੇ ਨੇ ਪ੍ਰਚਾਰਿਆ ਵਾ ਜਿੰਨੇ ਸਾਰੇ ਭਰਾਵਾਂ ਦਾ ਸਹਿਯੋਗ ਵਾ ਜਿਨ੍ਹਾਂ ਕੋਈ ਦਿੱਤਾ ਵਾ ਉਹਨਾਂ ਦਾ ਵੀ ਬੜਾ ਧੰਨਵਾਦ ਜਿਨ੍ਹਾਂ ਨੇ ਲਾਏ ਆ ਉਹਨਾਂ ਦਾ ਵੀ ਬਹੁਤ ਧੰਨਵਾਦ ਆ ਜਿਹੜੇ ਆਏ ਉਹਨਾਂ ਦਾ ਵੀ ਬਹੁਤ ਧੰਨਵਾਦ ਆ ਬੜੀ ਬੜੀ ਦੂਰੋਂ ਪਲੇਅਰ ਆਏ ਆ ਦੇਖਣ ਵਾਲੇ ਵੀ ਆਏ ਆ ਬਾਕੀ ਆ ਬੜਾ ਸਭ ਤੋਂ ਵਧੀਆ ਮਜ਼ਾ ਪਤਾ ਕੀ ਆਇਆ ਆ ਆ ਕੁਪਨਾ ਸਾਈਕਲ ਜਿਹੜੇ ਵੰਡੇ ਆ ਨਾ ਜਿਨ੍ਹਾਂ ਨੂੰ ਲੱਖ ਲੱਖ ਰੁਪਏ ਮੈਂ ਕਿਹਾ ਉਹ ਵੀ ਖੁਸ਼ ਨਹੀਂ ਆ ਗਏ ਔਰ ਸਾਈਕਲਾਂ ਸਾਈਕਲ ਲੈ ਕੇ ਜਿੰਨੇ ਖੁਸ਼ ਹੋਏ ਨਾ ਬੰਦੇ ਗੱਲ ਸਹੀ ਹੈ ਅਗਲੀ ਵਾਰੀ ਭਾਏ ਨਾਮ ਘਟਾ ਦਈਏ ਵਾਡੇ ਸਾਈਕਲ ਵੱਧ ਵੜਾਂਗੇ ਇਨਾਮ ਦੀ ਗੱਲ ਵੱਡਿਆਂ ਦੀ ਨਹੀਂ ਹੈਗੀ ਸਭ ਤੋਂ ਵੱਡੀ ਗੱਲ ਇਹ ਆ ਵੀ ਜਿਹੜੇ ਮੇਰੇ ਚਾਚਾ ਜੀ ਸ਼ਿੰਦਾ ਅਮਲੀ ਹੀ ਨਾ ਉਹਨਾਂ ਦਾ ਨਾਮ ਬੜਾ ਵੱਡਾ ਉਹਨਾਂ ਦਾ ਨਾਮ ਬਹੁਤ ਵੱਡਾ ਹੈ ਤਾਂ ਉਹਨਾਂ ਨੂੰ ਪ੍ਰੇਮ ਕਰਨ ਵਾਲੇ ਪਿਆਰ ਕਰਨ ਵਾਲੇ ਬੜੇ ਦਰਸ਼ਕ ਪਹੁੰਚੇ ਆ ਤੇ ਨਵੀ ਪਨੀਰੀ ਨੂੰ ਵੀ ਪਤਾ ਲੱਗਾ ਵੀ ਸ਼ਿੰਦਾ ਅਮਲੀ ਕੋਈ ਖਿਡਾਰੀ ਹੈਗਾ ਅਹੀ ਤਾ ਕਰਕੇ ਹੀ ਕਬੱਡੀ ਕੱਪ ਕਰਾਉਣੇ ਆ अदरवाइज ਕਬੱਡੀ ਸਾਡੇ ਚ ਨਾ ਕੋਈ ਖੇਡਦਾ ਹੁੰਦਾ ਨਾ ਕਬੱਡੀ ਕੱਪ ਨਹੀਂ ਕਰਾਉਣਾ ਨੌਜਵਾਨਾਂ ਨੂੰ ਇਹੋ ਮੈਸੇਜ ਹੈ ਕਿ ਨਸ਼ਾ ਪੱਤਾ ਬਿਲਕੁਲ ਨਹੀਂ ਕਰਨਾ ਚਾਹੀਦਾ ਜਿਹੜੇ ਚਿੱਟੇ ਵਾਲ ਤੁਰੇ ਫੰਦੇ ਆ ਸਭ ਤੋਂ ਬੇੜਾ ਕਰਕੇ ਜਿਹੜਾ ਨਸ਼ੇ ਦਾ ਆਇਆ ਹੋਲੇ ਆ ਤੇ ਇਹੋ ਹੀ ਅਪੀਲ ਹੈ ਸਰਕਾਰਾਂ ਅਗੇ ਵੀ ਕਿ ਚਿੱਟੇ ਤੇ ਨੱਥ ਪਾਉਣੀ ਚਾਹੀਦੀ ਆ ਤਾਂ ਕਿ ਜਿਹੜੀ ਜਵਾਨੀ ਬਚ ਸਕੇ ਮੇਰੇ ਦੋਸਤਾਂ ਨੂੰ ਮੇਰੇ ਉਹਨਾਂ ਪਿਆਰ ਭਰੀ ਸਾਸੀ ਕਾਲ ਤੇ ਮੈਂ ਤੁਹਾਡਾ ਆਪਣਾ ਕਬੱਡੀ ਖਿਡਾਰੀ ਸਤੂ ਖੜੂ ਸਾਹਿਬ ਤੇ ਅੱਜ ਕਹੜੇ ਕਲਾਂ ਪਿੰਡ ਦੇ ਵਿੱਚ ਕਬੱਡੀ ਟੂਰਨਾਮੈਂਟ ਸੀਗਾ ਜਿਸ ਦੇ ਵਿੱਚ ਸਾਡੀ ਟੀਮ ਵਿਨਰ ਰਹੀ ਤੇ ਬਤੌਰ ਵੈਸਟ ਯਾਫੀ ਫੋਰ ਟਰੈਕਟਰ ਮੈਨੂੰ ਮਿਲਿਆ ਤੇ ਰੀਡਰ ਡੇਰਾ ਬਾਬਾ ਨਾਨਕਲੇ ਕੱਜੇ ਨੂੰ ਮਿਲਿਆ ਸੋ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਟੂਰਨਾਮੈਂਟ ਕਮੇਟੀ ਦਾ ਧੰਨਵਾਦ ਕਰਦੇ ਹਾਂ ਤਾਲ ਮੋਸਟ ਇੰਟਰਨੈਸ਼ਨਲ ਲੈਵਲ ਤੇ ਖੇਡਦੇ ਮੈਨੂੰ 12 ਸਾਲ ਹੋ ਗਏ ਜੀ 13ਵਾਂ ਸਾਲ ਚੱਲ ਰਿਹਾ ਭਾਈ ਕਿੰਦਾ ਲੱਗ ਮਹਿਸੂਸ ਕਰ ਰਹੇ ਹੋ ਮੇਰੇ ਆਪੋਰਡ ਬਹੁਤ ਵਧੀਆ ਫੀਲ ਹੁੰਦਾ ਜੀ ਜਦੋਂ ਕੋਈ ਕਬੱਡੀ ਦੇ ਵਿੱਚ ਇਨਾਮ ਮਿਲਦਾ ਸੋ ਮਿਹਨਤ ਕੀਤੀ ਦਾ ਮੁੱਲ ਮਿਲਦਾ ਤੇ ਬਹੁਤ ਖੁਸ਼ੀ ਹੁੰਦੀ ਹੈ ਜੀ ਭਾਜੀ ਅੱਜ ਨੌਜਵਾਨ ਜਿਹੜੇ ਨਸ਼ਿਆਂ ਦੀ ਦਲਦਲ ਵਿੱਚ ਪਏ ਹੋਏ ਆ ਉਹਨਾਂ ਨੂੰ ਸੁਨੇਹਾ ਦੇਣਾ ਚਾਹੋ ਬਿਲਕੁਲ ਜੀ ਬਿਲਕੁਲ ਸਾਰੇ ਪੰਜਾਬ ਦੇ ਜਿਹੜੇ ਨੌਜਵਾਨ ਆ ਮੈਨੂੰ ਮੇਰੇ ਵੱਲੋਂ ਛੋਟੇ ਵੀਰ ਵੱਲੋਂ ਬੇਨਤੀ ਆ ਕਿ ਨਸ਼ਿਆਂ ਦੀ ਦਲਦਲ ਚੋਂ ਨਿਕਲ ਕੇ ਮਾੜੇ ਕੰਮ ਛੱਡ ਕੇ ਗਰਾਊਂਡਾਂ ਨਾਲ ਜਿਹੜੋ ਇਹ ਨਹੀਂ ਕਬੱਡੀ ਹੋਰ ਵੀ ਸਾਰੀਆਂ ਗੇਮਾਂ ਨਾਲ ਜਿਹੜੋ ਤੇ ਤੰਦਰੁਸਤ ਪੰਜਾਬ ਦੀ ਜੋ ਸਿਰਜਣਾ ਕਰ ਸਕੀਏ ਹੋ ਤੋ ਵਧੀਆ ਮਾਹਰਾ ਨੇ ਨੇ ਪ੍ਰਚਾਰਿਆ ਵਾ ਜਿੰਨੇ ਸਾਰੇ ਭਰਾਵਾਂ ਦਾ ਸਹਿਯੋਗ ਵਾ ਜਿਨ੍ਹਾਂ ਕੋਈ ਦਿੱਤਾ ਵਾ ਉਹਨਾਂ ਦਾ ਵੀ ਬੜਾ ਧੰਨਵਾਦ ਜਿਨ੍ਹਾਂ ਨੇ ਲਾਏ ਆ ਉਹਨਾਂ ਦਾ ਵੀ ਬਹੁਤ ਧੰਨਵਾਦ ਆ ਜਿਹੜੇ ਆਏ ਉਹਨਾਂ ਦਾ ਵੀ ਬਹੁਤ ਧੰਨਵਾਦ ਆ ਬੜੀ ਬੜੀ ਦੂਰੋਂ ਪਲੇਅਰ ਆਏ ਆ ਦੇਖਣ ਵਾਲੇ ਵੀ ਆਏ ਆ ਬਾਕੀ ਆ ਬੜਾ ਸਭ ਤੋਂ ਵਧੀਆ ਮਜ਼ਾ ਪਤਾ ਕੀ ਆਇਆ ਆ ਆ ਕੁ ਬਣਾ ਸਾਈਕਲ ਜਿਹੜੇ ਵੰਡੇ ਆ ਨਾ ਜਿਨ੍ਹਾਂ ਨੂੰ ਲੱਖ ਲੱਖ ਰੁਪਏ ਮੈਂ ਕਿਹਾ ਉਹ ਵੀ ਖੁਸ਼ ਨਹੀਂ ਆਗੇ ਪਰ ਸਾਈਕਲਾਂ ਸਾਈਕਲ ਲੈ ਕੇ ਜਿੰਨੇ ਖੁਸ਼ ਹੋਏ ਨਾ ਬੰਦੇ ਗੱਲ ਸਹੀ ਹੈ ਅਗਲੀ ਵਾਰੀ ਭਾਏ ਨਾਮ ਘਟਾ ਦਈਏ ਵਾਡੇ ਸਾਈਕਲ ਵੱਧ ਵੱਡਾਂਗੇ ਇਨਾਮ ਦੀ ਗੱਲ ਵੱਡਿਆਂ ਦੀ ਨਹੀਂ ਹੈਗੀ ਸਭ ਤੋਂ ਵੱਡੀ ਗੱਲ ਇਹ ਆ ਵੀ ਜਿਹੜੇ ਮੇਰੇ ਚਾਚਾ ਜੀ ਸ਼ਿੰਦਾ ਅਮਲੀ ਹੀ ਨਾ ਉਹਨਾਂ ਦਾ ਨਾਮ ਬੜਾ ਵੱਡਾ ਉਹਨਾਂ ਦਾ ਨਾਮ ਬਹੁਤ ਵੱਡਾ ਹੈ ਤਾਂ ਉਹਨਾਂ ਨੂੰ ਪ੍ਰੇਮ ਕਰਨ ਵਾਲੇ ਪਿਆਰ ਕਰਨ ਵਾਲੇ ਵੀ ਬੜੇ ਦਰਸ਼ਕ ਪਹੁੰਚੇ ਆ ਤੇ ਨਵੀ ਪਨੀਰੀ ਨੂੰ ਵੀ ਪਤਾ ਲੱਗਾ ਵੀ ਸ਼ਿੰਦਾ ਅਮਲੀ ਕੋਈ ਖਿਡਾਰੀ ਹੈਗਾ ਅਹੀ ਤਾ ਕਰਕੇ ਅਸੀਂ ਕਬੱਡੀ ਕੱਪ ਕਰਾਉਨੇ ਆ ਅਦਰਵਾਈ ਕਬੱਡੀ ਸਾਡੇ ਚ ਨਾ ਕੋਈ ਖੇਡਦਾ ਹੁੰਦਾ ਨਾ ਕਬੱਡੀ ਕੱਪ ਨਹੀਂ ਕਰਾਉਣਾ ਨੌਜਵਾਨਾਂ ਨੂੰ ਇਹੋ ਮੈਸੇਜ ਹੈ ਕਿ ਨਸ਼ਾ ਪੱਤਾ ਬਿਲਕੁਲ ਨਹੀਂ ਕਰਨਾ ਚਾਹੀਦਾ ਜਿਹੜੇ ਚਿੱਟੇ ਵਾਲ ਤੁਰੇ ਫਿਰਦੇ ਆ ਸਭ ਤੋਂ ਬੇੜਾ ਕਰਕੇ ਜਿਹੜਾ ਨਸ਼ੇ ਦਾ ਆਇ ਹੋਲੇ ਆ ਤੇ ਇਹੋ ਹੀ ਅਪੀਲ ਹੈ ਸਰਕਾਰਾਂ ਕੇ ਵੀ ਕਿ ਚਿੱਟੇ ਤੇ ਨੱਥ ਪਾਉਣੀ ਚਾਹੀਦੀ ਆ ਤਾਂ ਕਿ ਜਿਹੜੀ ਜਵਾਨੀ ਬਚ ਸਕੇ ਮੇਰੇ ਦੋਸਤਾਂ ਨੂੰ ਮੇਰੇ ਉਹਨਾਂ ਪਿਆਰ ਭਰੀ ਸਾਸੀ ਕਾਲ ਤੇ ਮੈਂ ਤੁਹਾਡਾ ਆਪਣਾ ਕਬੱਡੀ ਖਿਡਾਰੀ ਸਤੂ ਖੜੂ ਸਾਹਿਬ ਤੇ ਅੱਜ ਕਹੜੇ ਕਲਾਂ ਪਿੰਡ ਦੇ ਵਿੱਚ ਕਬੱਡੀ ਟੂਰਨਾਮੈਂਟ ਸੀਗਾ ਜਿਸ ਦੇ ਵਿੱਚ ਸਾਡੀ ਟੀਮ ਵਿਨਰ ਰਹੀ ਤੇ ਬਤੌਰ ਵੈਸਟ ਯਾਫੀ ਫੋਰ ਟਰੈਕਟਰ ਮੈਨੂੰ ਮਿਲਿਆ ਤੇ ਰੀਡਰ ਡੇਰਾ ਬਾਬਾ ਨਾਨਕਲੇ ਕੱਜੇ ਨੂੰ ਮਿਲਿਆ ਸੋ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਟੂਰਨਾਮੈਂਟ ਕਮੇਟੀ ਦਾ ਧੰਨਵਾਦ ਕਰਦੇ ਹਾਂ ਤਾਲ ਮੋਸਟ ਇੰਟਰਨੈਸ਼ਨਲ ਲੈਵਲ ਤੇ ਖੇਡਦੇ ਮੈਨੂੰ 12 ਸਾਲ ਹੋ ਗਏ ਜੀ 13ਵਾਂ ਸਾਲ ਚੱਲ ਰਿਹਾ ਭਾਈ ਕਿੰਦਾ ਲੱਗ ਮਹਿਸੂਸ ਕਰ ਰਹੇ ਹੋ ਮੇਰੇ ਆਪੋਰਡ ਬਹੁਤ ਵਧੀਆ ਫੀਲ ਹੁੰਦਾ ਜੀ ਜਦੋਂ ਕੋਈ ਕਬੱਡੀ ਦੇ ਵਿੱਚ ਇਨਾਮ ਮਿਲਦਾ ਸੋ ਮਿਹਨਤ ਕੀਤੀ ਦਾ ਮੁੱਲ ਮਿਲਦਾ ਤੇ ਬਹੁਤ ਖੁਸ਼ੀ ਹੁੰਦੀ ਹੈ ਜੀ ਭਾਜੀ ਅੱਜ ਨੌਜਵਾਨ ਜਿਹੜੇ ਨਸ਼ਿਆਂ ਦੀ ਦਲਦਲ ਵਿੱਚ ਪਏ ਹੋਏ ਆ ਉਹਨਾਂ ਨੂੰ ਸੁਨੇਹਾ ਦੇਣਾ ਚਾਹੋ ਬਿਲਕੁਲ ਜੀ ਬਿਲਕੁਲ ਸਾਰੇ ਪੰਜਾਬ ਦੇ ਜਿਹੜੇ ਨੌਜਵਾਨ ਆ ਮੈਨੂੰ ਮੇਰੇ ਵੱਲੋਂ ਛੋਟੇ ਵੀਰ ਵੱਲੋਂ ਬੇਨਤੀ ਆ ਕਿ ਨਸ਼ਿਆਂ ਦੀ ਦਲਦਲ ਚੋਂ ਨਿਕਲ ਕੇ ਮਾੜੇ ਕੰਮ ਛੱਡ ਕੇ ਗਰਾਊਂਡਾਂ ਨਾਲ ਜਿਹੜੋ ਇਹ ਨਹੀਂ ਕਬੱਡੀ ਹੋਰ ਵੀ ਸਾਰੀਆਂ ਗੇਮਾਂ ਨਾਲ ਜਿਹੜੋ ਤੇ ਤੰਦਰੁਸਤ ਪੰਜਾਬ ਦੀ ਜੋ ਸਿਰਜਣਾ ਕਰ ਸਕੀਏ